ਉਤਪਤ ਦੀ ਪੋਥੀ ਔਰ ਉਹਦੇ ਅਸੀਂ ਵਚਨ ਚੋਂ ਸੁਣਾਂਗੇ। ਉਤਪਤ ਦੀ ਪੋਥੀ 6 ਅਧਿਆਇ ਤੇ ਉਹਦੇ 9 ਵਚਨ ਦੇ ਵਿੱਚ ਇਸ ਤਰ੍ਹਾਂ ਕਰਕੇ ਲਿਖਿਆ ਆ ਕਿ ਨੂਹ ਇੱਕ ਧਰਮੀ ਮਨੁੱਖ ਸੀ ਅਤੇ ਆਪਣੀ ਪੀੜ੍ਹੀ ਵਿੱਚ ਸੰਪੂਰਨ ਸੀ ਅਤੇ ਨੂਹ ਪਰਮੇਸ਼ਵਰ ਦੇ ਨਾਲ ਨਾਲ ਚੱਲਦਾ ਸੀ। ਤੇ ਖੁਦਾ ਨੇ ਨੂਹ ਦੇ ਨਾਲ ਗੱਲ ਕੀਤੀ ਕਿ ਨੂਹ, ਇਸ ਧਰਤੀ ਉੱਤੇ ਪਾਪ ਬਹੁਤ ਵੱਧ ਚੁੱਕਾ ਆ, ਪਾਪ ਬਹੁਤ ਆ, ਮੈਂ ਇਸ ਧਰਤੀ ਨੂੰ ਗਰਕ ਕਰਨ ਵਾਲਾ ਏ, ਖਤਮ ਕਰਨ ਵਾਲਾ ਆ, ਤੇ ਤੂੰ ਕੀ ਕਰ, ਆਪਣੇ ਵਾਸਤੇ, ਆਪਣੇ ਪਰਿਵਾਰ ਦੇ ਵਾਸਤੇ ਇੱਕ ਕਿਸ਼ਤੀ ਤਿਆਰ ਕਰ, ਤੇ ਜਿਹੜਾ ਵੀ ਕੋਈ ਕਿਸ਼ਤੀ ਦੇ ਵਿੱਚ ਵੜੇਗਾ ਉਹ ਬਚਾਇਆ ਜਾਵੇਗਾ। ਨੂਹ ਦੇ ਨਾਲ ਕਿਉਂ ਖੁਦਾ ਬਾਪ ਨੇ ਗੱਲ ਕੀਤੀ ਕਿ ਨੂਹ ਪਰਮੇਸ਼ਵਰ ਦੇ ਨਾਲ ਚੱਲਦਾ ਸੀ ਔਰ ਪਵਿੱਤਰ ਸੀ ਔਰ ਨਿਰਮਲ ਬੰਦਾ ਸੀ। ਤੋ ਗੌਰ ਕਰੀਏ, ਬਾਕੀ ਸਾਰੇ ਧਰਤੀ ਦੇ ਉੱਤੇ ਬਹੁਤ ਪਾਪ ਜਿਹੜਾ ਵੱਧ ਚੁੱਕਾ ਸੀ ਔਰ ਬਹੁਤ ਜ਼ਿਆਦਾ ਬਦੀ ਇਸ ਸੰਸਾਰ ਦੇ ਉੱਤੇ ਵਧੀ ਹੋਈ ਸੀ। ਔਰ ਯਿਸੂ ਮਸੀਹ ਨੇ ਮੱਤੀ ਦੀ ਅੰਜੀਲ ਉਹਦੇ 24 ਉਹਦੇ 37 ਵਚਨ ਦੇ ਵਿੱਚ ਇਸ ਤਰ੍ਹਾਂ ਬਿਆਨ ਕਰਕੇ ਲਿਖਿਆ ਕਿ ਜਿਵੇਂ ਨੂਹ ਦੇ ਦਿਨ ਸਨ, ਇਸੇ ਤਰ੍ਹਾਂ ਇਸ ਧਰਤੀ ਦਾ ਵੀ ਅੰਤ ਹੋਵੇਗਾ। ਨੂਹ ਦੇ ਦਿਨਾਂ ਦੇ ਵਿੱਚ ਵੀ ਇਸ ਧਰਤੀ ਦਾ ਅੰਤ ਹੋਇਆ, ਸਿਰਫ 8 ਜਣੇ ਬਚੇ ਔਰ ਹੋਰ ਕੋਈ ਵੀ ਬਚਿਆ ਨਹੀਂ। ਔਰ ਹੁਣ ਨਵੇਂ ਸੰਸਾਰ ਦੇ ਵਿੱਚ ਨਵਾਂ ਯੁੱਗ ਜਿਹੜਾ ਆ, ਉਹਦੇ ਵਿੱਚ ਵੀ ਜਿਹੜੇ ਲੋਕ ਨੂਹ ਦੀ ਤਰ੍ਹਾਂ ਆਪਣੇ ਆਪ ਨੂੰ ਸੰਪੂਰਨ ਕਰਨਗੇ, ਆਪਣੇ ਆਪ ਨੂੰ ਪ੍ਰਭੂ ਜੀ ਦੇ ਨਾਲ ਚਲਾਉਣਗੇ, ਪ੍ਰਭੂ ਜੀ ਦੇ ਵਚਨਾਂ ਦੇ ਨਾਲ ਚੱਲਣਗੇ, ਉਹਦੇ ਕਲਾਮ ਦੇ ਨਾਲ ਚੱਲਣਗੇ, ਸੱਜੇ ਖੱਬੇ ਨਹੀਂ ਮੁੜਨਗੇ, ਔਰ ਉਹੀ ਲੋਕ ਜਿਵੇਂ ਨੂਹ ਬਚਿਆ, ਉਹਦਾ ਪਰਿਵਾਰ ਬਚਿਆ, ਔਰ ਉਹੀ ਲੋਕ ਬਚਣਗੇ ਜਿਵੇਂ ਖੁਦਾ ਦਾ ਪਾਕ ਕਲਾਮ ਕਹਿੰਦਾ ਹੈ ਕਿ ਯਿਸੂ ਮਸੀਹ ਦੀ ਆਮਦ ਇਸ ਸੰਸਾਰ ਦੇ ਉੱਤੇ ਹੋਵੇਗੀ, ਗੁਪਤ ਆਮਦ ਹੋਵੇਗੀ, ਜਿਸ ਦੇ ਵਿੱਚ ਕੋਈ ਵੀ ਇਨਸਾਨ ਨੂੰ ਭਿੰਨ ਭੇਤ ਨਹੀਂ ਹੋਵੇਗਾ। ਜਿਵੇਂ ਖੁਦਾ ਦੇ ਕਲਾਮ 'ਚ ਲਿਖਿਆ, ਰਾਤ ਨੂੰ ਚੋਰ ਆਉਂਦਾ, ਤੇ ਇਸੇ ਤਰ੍ਹਾਂ ਹੀ ਪ੍ਰਭੂ ਦਾ ਦਿਨ ਆਵੇਗਾ, ਜਿਵੇਂ ਕਿ ਲੋਕ ਹੱਕੇ ਬੱਕੇ ਰਹਿ ਜਾਣਗੇ। ਔਰ ਜਿਵੇਂ ਨੂਹ ਵੀ ਕਿਸ਼ਤੀ ਦੇ ਵਿੱਚ ਕਿਸ਼ਤੀ ਤਿਆਰ ਕਰ ਰਿਹਾ ਸੀ, ਪਰ ਲੋਕਾਂ ਦੇ ਨਜ਼ਰਾਂ ਦੇ ਵਿੱਚ, ਲੋਕਾਂ ਦੀਆਂ ਵਿਚਾਰਾਂ ਵਿੱਚ ਇੱਕ ਮਖੌਲ ਤੇ ਠੱਠਾ ਬਣਿਆ।
ਅੱਜ ਵੀ ਜਿਹੜੇ ਸੰਤ ਖੁਦਾਵੰਦ ਖੁਦਾ ਦੇ, ਉਹ ਸਾਰੇ ਸੰਸਾਰ ਉੱਤੇ ਖੁਸ਼ਖਬਰੀ ਦਾ ਪ੍ਰਚਾਰ ਕਰਦੇ ਨੇ ਕਿ ਆਪਣੀਆਂ ਬਦੀਆਂ ਤੋਂ ਛੁਟਕਾਰਾ ਪਾਓ, ਆਪਣੀਆਂ ਬਦੀਆਂ ਨੂੰ ਛੱਡੋ ਔਰ ਆਪਣੇ ਗੁਨਾਹਾਂ ਨੂੰ, ਆਪਣੇ ਜਿਹੜੇ ਜੀਵਨ ਦੇ ਅੰਦਰ ਨਸ਼ੇ ਹੈ, ਬਦੀਆਂ ਆ, ਬਦ ਚਲਨੀਆਂ ਆ, ਇਹਨਾਂ ਨੂੰ ਛੱਡੋਗੇ ਔਰ ਪਰਮੇਸ਼ਵਰ ਦੇ ਨਾਲ ਜਿਹੜੇ ਲੋਕ ਨਾਤਾ ਜੋੜਨਗੇ ਔਰ ਧਾਰਮਿਕ ਤਰ੍ਹਾਂ, ਧਾਰਮਿਕ ਤੇ ਇੱਕ ਜ਼ਿੰਦਗੀ ਪਾਉਣਗੇ, ਉਹ ਲੋਕ ਖੁਦਾਵੰਦ ਖੁਦਾ ਦੇ ਨਾਲ ਹਮੇਸ਼ਾ ਹਮੇਸ਼ਾ ਦੇ ਰਾਜ ਦੇ ਵਿੱਚ ਦਾਖਲ ਹੋਣਗੇ। ਬੋਲੇ ਹਾਲੇਲੂਇਆ। ਇਸ ਸੰਸਾਰ ਤੋਂ ਬਾਅਦ ਇੱਕ ਸੰਸਾਰ ਆਉਣ ਵਾਲਾ ਆ, ਉਸ ਸੰਸਾਰ ਦੇ ਵਿੱਚ ਉਹ ਲੋਕ ਦਾਖਲ ਹੋਣਗੇ। ਔਰ ਸੰਸਾਰ ਦੇ ਉੱਤੇ ਬਦੀ ਬਹੁਤ ਵੱਧ ਚੁੱਕੀ, ਪਾਪ ਬਹੁਤ ਵੱਧ ਚੁੱਕਾ, ਪਰ ਇਹ ਧਰਤੀ ਜਿਹੜੀ ਹੈ ਜਾਂ ਇਹ ਸੰਸਾਰ ਜਿਹੜਾ ਬਚਿਆ ਹੋਇਆ, ਉਹ ਚੁਣਿਆ ਹੋਇਆਂ ਦੀ ਖਾਤਰ ਬਚਿਆ ਹੋਇਆ। ਅੱਜ ਵੀ ਧਰਮੀ ਲੋਕ ਇਸ ਸੰਸਾਰ ਦੇ ਉੱਤੇ ਹਨ, ਜਿਨ੍ਹਾਂ ਦੀਆਂ ਦੁਆਵਾਂ, ਬੇਨਤੀਆਂ, ਪ੍ਰਾਰਥਨਾਵਾਂ ਜਿਹੜੀਆਂ ਪ੍ਰਭੂ ਦੇ ਅੱਗੇ ਹੋ ਰਹੀਆਂ ਨੇ ਤੇ ਉਹ ਪ੍ਰਭੂ ਦੇ ਰਾਜ ਦੇ ਵਾਸਤੇ ਤਿਆਰ ਹੋ ਰਹੇ ਨੇ। ਇਸ ਕਰਕੇ ਇਹ ਸੰਸਾਰ ਜਿਹੜਾ ਅਜੇ ਬਚਿਆ ਹੋਇਆ, ਪਰ ਇੱਕ ਖੁਦਾ ਦਾ ਵਾਅਦਾ ਆ ਕਿ ਮੈਂ ਜਿਵੇਂ ਨੂਹ ਦੇ ਦਿਨਾਂ ਦੇ ਵਿੱਚ ਧਰਤੀ ਦਾ ਨਾਸ ਕੀਤਾ, ਅੱਗੇ ਪਾਣੀ ਨਾਲ ਕੀਤਾ, ਪਰ ਹੁਣ ਪਾਣੀ ਨਾਲ ਨਹੀਂ, ਅੱਗ ਦੇ ਨਾਲ ਇਹ ਧਰਤੀ ਜਿਹੜੀ ਆ ਤਬਾਹ ਹੋਵੇਗੀ, ਨਾਸ ਹੋਵੇਗੀ। ਪਰ ਸਾਰੀ ਧਰਤੀ ਨਹੀਂ, ਇਹਦੇ ਵਿੱਚੋਂ ਲੋਕ ਬਚਣਗੇ। ਉਹ ਲੋਕ ਜਿਹੜੇ ਆਪਣੇ ਆਪ ਨੂੰ ਸੰਪੂਰਨ ਕਰਦੇ ਨੇ, ਆਪਣੇ ਆਪ ਨੂੰ ਪਵਿੱਤਰ ਕਰਦੇ ਨੇ, ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥ ਵਿੱਚ ਸੌਂਪਦੇ ਨੇ। ਜੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਜੀਵਨ ਵੀ ਬਚਾਇਆ ਜਾਵੇ, ਪਰਮੇਸ਼ਵਰ ਦੇ ਨਾਲ ਜਲਾਲੀ ਰਾਜ ਦੇ ਵਿੱਚ ਪਹੁੰਚੇ, ਜਿਵੇਂ ਨੂਹ ਕਿਸ਼ਤੀ ਵਿੱਚ ਬੈਠਾ ਬਚਾਇਆ ਗਿਆ, ਸਾਰਾ ਸੰਸਾਰ ਡੁੱਬ ਕੇ ਨਾਸ ਹੋਇਆ। ਨੂਹ ਕਿਸ਼ਤੀ ਵਿੱਚ ਆਰਾਮ ਕਰ ਰਿਹਾ ਸੀ, ਪਰ ਸੰਸਾਰ ਜਿਹੜਾ ਨਾਸ ਹੋਇਆ। ਇਸੇ ਤਰ੍ਹਾਂ ਅੱਜ ਵੀ ਇਸ ਸੰਸਾਰ ਦੇ ਉੱਤੇ ਪ੍ਰਭੂ ਦੇ ਲੋਕ ਪ੍ਰਚਾਰ ਕਰਦੇ ਨੇ। ਇਸ ਲਈ ਮੁੜੋ ਆਪਣੇ ਪਾਪਾਂ ਤੋਂ, ਗੁਨਾਹਾਂ ਤੋਂ, ਪ੍ਰਭੂ ਨਾਲ ਨਾਤਾ ਜੋੜੋ, ਪ੍ਰਭੂ ਦੀ ਇਬਾਦਤ ਵਿੱਚ ਮਗਨ ਹੋਵੋ। ਪਰ ਅੱਜ ਇਨਸਾਨ ਦੇ ਕੋਲੋਂ ਟਾਈਮ ਨਹੀਂ ਹੈ, ਸਮਾਂ ਨਹੀਂ ਹੈ ਗੱਲਾਂ ਕਰਨ ਵਾਸਤੇ ਸਮਾਂ, ਕੰਮ ਕਰਨ ਵਾਸਤੇ ਸੰਸਾਰ ਦਾ ਸਮਾਂ, ਪਰ ਬੰਦਗੀ ਦਾ ਕੋਈ ਟਾਈਮ ਨਹੀਂ, ਬੰਦਗੀ ਦਾ ਕੋਈ ਸਮਾਂ ਨਹੀਂ। ਬੰਦਗੀ ਵਾਸਤੇ ਸਮਾਂ ਨਹੀਂ ਕੱਢ ਸਕਦਾ, ਦੁਆ ਵਾਸਤੇ ਸਮਾਂ ਨਹੀਂ ਕੱਢ ਸਕਦਾ, ਬਾਈਬਲ ਪੜ੍ਹਨ ਵਾਸਤੇ ਸਮਾਂ ਨਹੀਂ ਕੱਢਦਾ, ਪ੍ਰਭੂ ਦੇ ਨਾਲ ਵਿਚਾਰ ਕਰਨ ਵਾਸਤੇ ਸਮਾਂ ਨਹੀਂ ਕੱਢਦਾ। ਪਰ ਜਿਹੜੇ ਸਮਾਂ ਕੱਢਣਗੇ ਉਹ ਬਚਾਏ ਜਾਣਗੇ। ਬੋਲੇ ਹਾਲੇਲੂਇਆ।
ਔਰ ਅੱਜ ਸੰਸਾਰ ਦੇ ਵਿੱਚ ਪ੍ਰਚਾਰ ਹੁੰਦਾ ਆ, ਸੰਸਾਰ ਦੇ ਵਿੱਚ ਖੁਸ਼ਖਬਰੀ ਦੀ ਇਹ ਅੰਜੀਲ ਸੁਣਾਈ ਜਾਂਦੀ ਹੈ, ਪਰ ਲੋਕਾਂ ਦੇ ਸਾਹਮਣੇ ਇਹ ਮਖੌਲ ਤੇ ਠੱਠਾ ਬਣਿਆ ਹੋਇਆ ਆ। ਜਿਵੇਂ ਕਿ ਲੂਤ ਜਿਹੜਾ ਸੀ, ਜਦੋਂ ਸਦੂਮ ਤੇ ਅਮੂਰਾ ਦੇ ਵਿੱਚ ਬਹੁਤ ਜ਼ਿਆਦਾ ਪਾਪ ਵੱਧ ਚੁੱਕਾ ਸੀ ਤੇ ਖੁਦਾ ਦੇ ਪਾਕ ਦੂਤਾਂ ਨੇ ਕਿਹਾ ਕਿ ਹੇ ਲੂਤ, ਤੂੰ ਕੀ ਕਰ, ਆਪਣੇ ਪਰਿਵਾਰ ਨੂੰ ਇੱਥੋਂ ਲੈ ਕੇ ਚਲਾ ਜਾ, ਤੂੰ ਬਚਾਇਆ ਜਾਏਗਾ। ਲੂਤ ਆਪਣੇ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਕੋਲੋਂ ਗਿਆ ਵੀ ਇਸ ਸ਼ਹਿਰ ਵਿੱਚੋਂ ਜਲਦੀ ਕਰੋ ਨਿਕਲ ਜਾਈਏ ਔਰ ਇਹ ਸ਼ਹਿਰ ਅੱਗ ਦੇ ਨਾਲ ਜਲ ਬਲ ਜਾਏਗਾ। ਪਰ ਲੂਤ ਜਿਹੜਾ ਗਿਆ ਸੀ, ਪਰ ਉਹਨਾਂ ਦੇ ਰਿਸ਼ਤੇਦਾਰਾਂ ਦੀਆਂ ਨਜ਼ਰਾਂ ਦੇ ਵਿੱਚ ਲੂਤ ਇੱਕ ਮਖੌਲ ਤੇ ਠੱਠਾ ਬਣਿਆ। ਤੋ ਬਚਾਉਣ ਵਾਸਤੇ ਅੱਜ ਵਿਸ਼ਵਾਸ ਕਰਨਾ ਪੈਣਾ ਹੈ।